ਵਾਹ ਬਈ ਵਾਹ, ਇੱਕਦਮ ਮੀਂਹ ਇੰਨਾ ਤੇਜ਼, ਬੈਠੇ ਬਿਠਾਏ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ।
ਸਹੀ ਗੱਲ ਆ।
ਖੁਸ਼ ਨਾ ਦੱਸਦਾ ਤੇ ਆਪਾਂ ਨੂੰ ਪਤਾ ਹੀ ਨਹੀਂ ਲੱਗਣਾ।
ਆਪਾਂ ਨੂੰ ਪਤਾ ਹੀ ਨਹੀਂ ਲੱਗਣਾ ਸੀ ਮੀਂਹ ਪੈ ਕੇ ਹਟ ਵੀ ਜਾਣਾ ਸੀ।
ਸਹੀ ਗੱਲ ਆ। ਹਾਏ, ਅਸੀਂ ਹੁਣੇ ਹੁਣੇ ਲਾਈਵ ਹੋ ਕੇ ਹਟੇ ਆ ਤੇ ਸਾਨੂੰ ਪੈ ਗਈ ਸੁਸਤੀ, ਅਸੀਂ ਪੈ ਗਏ
ਹਾਂਜੀ।
ਤੇ ਸਾਨੂੰ ਪਤਾ ਹੀ ਨਹੀਂ ਲੱਗਾ ਮੀਂਹ ਇੰਨਾ ਤੇਜ਼ ਆ।
ਬਹੁਤ ਤੇਜ਼ ਮੀਂਹ ਆ ਗਿਆ ਵੇ। ਅੱਜ ਗੱਡੀ ਉਹਨਾਂ ਦੀ ਲੱਗਦਾ ਫਿਰ ਧੁੱਪ ਜਾਣੀ।
ਹੂੰ, ਸਹੀ ਗੱਲ ਆ। ਆਪਣੀ ਵੀ ਧੁੱਪ ਹੀ ਜਾਂਦੀ ਮੈਨੂੰ ਲੱਗਦਾ।
ਹਾਂਜੀ। ਮਿੱਟੀ ਮੁੱਟੀ ਲੱਥ ਜਾਂਦੀ ਹੈ ਇੱਕ ਵਾਰੀ ਗੱਡੀਆਂ ਤੋਂ।
ਹੋਰ YouTube ਫੈਮਿਲੀ ਕਿਵੇਂ ਹੋ? ਤੇ ਬੜਾ ਵਧੀਆ ਰਿਸਪੌਂਸ ਦਿੱਤਾ, ਲਾਈਵ ਫਸਟ ਟਾਈਮ ਕੀਤਾ ਸੀ ਜਿਵੇਂ, ਤੇ ਬਹੁਤ ਵਧੀਆ ਰਿਸਪੌਂਸ ਆਇਆ। ਹੁਣ ਆਪਾਂ ਸ਼ਨੀ ਐਤਵਾਰ ਕੋਸ਼ਿਸ਼ ਕਰਿਆ ਕਰਾਂਗੇ ਵੀ ਵੀਕ ਬਾਅਦ ਜਾਂ ਹਫਤੇ 'ਚ ਦੋ ਵਾਰ।
ਹਾਂਜੀ।
ਤੁਸੀਂ ਦੱਸਿਓ ਹਫਤੇ 'ਚ ਇੱਕ ਵਾਰ ਆਇਆ ਕਰੀਏ ਕਿ ਦੋ ਵਾਰ ਆਇਆ ਕਰੀਏ, ਹਨਾ?
ਹਾਂਜੀ।
ਤੇ ਬਾਕੀ ਬਹੁਤ ਵਧੀਆ ਐਕਸਪੀਰੀਅੰਸ ਰਿਹਾ, ਮਜ਼ਾ ਆਇਆ ਅੱਜ ਗੱਲਾਂ ਬਾਤਾਂ ਕਰਕੇ।
ਸਹੀ ਗੱਲ ਆ, ਬਹੁਤ ਮਜ਼ਾ ਆਇਆ।
ਪਰ ਟਾਇਰਡ ਬਹੁਤ ਹੋ ਜਾਈਦਾ ਇੰਨਾ ਕੰਮ ਕਰਕੇ, ਨਹੀਂ ਥੱਕੀਦਾ। ਮੈਂ ਨਹੀਂ ਧੰਨ ਜਿਹੜੇ ਸਾਰਾ ਸਾਰਾ ਦਿਨ ਲਾਈਵ, ਕਈ ਵਾਰੀ ਮੈਂ ਵੇਖਿਆ ਤਿੰਨ ਤਿੰਨ ਟਾਈਮ, ਤਿੰਨ ਤਿੰਨ ਵਾਰੀ ਲਾਈਵ ਹੁੰਦੇ ਆ ਕਈ ਐਵੇਂ ਦੇ ਯੂਟਿਊਬਰ ਆ।
ਹਾਂਜੀ। ਹਾਂਜੀ, ਅੱਜ ਕਮੈਂਟ ਬਹੁਤ ਆਏ ਤੁਹਾਡੇ ਸੂਟ ਤੇ ਤੇ ਤੁਹਾਡੇ ਤੇ। ਸਾਰੇ ਕਹਿੰਦੇ ਪਏ ਸੀ ਅੱਜ ਤੁਸੀਂ ਬਹੁਤ ਸੋਹਣੇ ਲੱਗਦੇ ਪਏ।
ਸਹੀ ਗੱਲ ਆ। ਕਈ ਕਹਿੰਦੇ ਸੀ ਤੁਸੀਂ ਮੈਚਿੰਗ ਕੀਤੀ ਹੋਈ।
ਹਾਂਜੀ, ਸਹੀ ਗੱਲ ਆ।
ਇਹਦੀਆਂ ਸਾਰੀਆਂ ਹਰਕਤਾਂ ਉਹਦੇ ਪਿਓ ਵਾਲੀਆਂ। ਪਹਿਲਾਂ ਇਹਦੇ ਡੈਡੀ ਨੇ ਵਿਆਹਿਆ ਵੀ ਗਿਆ ਸੀ ਕੋਮਲ, ਵਿਆਹ ਤੋਂ ਬਾਅਦ ਵੀ ਤੇਰੇ ਅੰਕਲ ਨੇ ਪਤਾ ਕੀ ਕਰਨਾ, ਇਹਨੇ ਕਰਕੇ ਟੀਮਾਂ ਇਕੱਠੀਆਂ ਤੇ ਮੈਚ ਲਾਉਣੇ ਕਰਨੇ, ਤੇ ਸਾਨੂੰ ਕਹਿਣਾ ਇਹ ਰੋਟੀਆਂ ਪਕਾਓ, ਸਾਨੂੰ ਲੰਗਰਾਂ ਤੇ ਬਾਹ ਦੇਣਾ।
ਹਾਂਜੀ। ਹਾਂਜੀ। ਹਾਂਜੀ।
ਇਹ ਬੜਾ ਹੀ ਕੁਛ ਕਰਦੇ ਹੁੰਦੇ ਸੀ। ਤੇ ਆਹ ਹੁਣ ਗਾਂ ਇਹਦਾ ਇਹਦੇ ਚ ਮੈਚ ਵੜ ਗਿਆ ਕ੍ਰਿਕਟ, ਸਾਰੀ ਦਿਹਾੜੀ ਬੈਟ ਬੱਲਾ ਕ੍ਰਿਕਟ ਮੈਚ।
ਸਹੀ ਗੱਲ ਹੈ।
ਕੁਝ ਆ ਆ ਕਿੱਥੇ ਲੱਗੇ ਸਾਈਡਾਂ ਤੇ?
ਸਾਰਾ ਦਿਨ ਮੈਚ ਦੀਆਂ ਹੀ ਗੱਲਾਂ ਕਰਦਾ ਰਹਿੰਦਾ।
ਹਾਂ, ਆ ਐਮ ਆਰ ਐਫ ਸਾਈਡ ਤੇ ਢਾ ਦਿਓ।
ਤੇ ਹੁਣ ਰੋ ਰੋ ਕੇ ਲੜ ਲੜ ਕੇ ਹੁਣ ਉੱਥੇ ਜਾਂਦਾ ਹੀ ਖੇਡਣ ਬੱਚਿਆਂ ਨਾਲ
ਆ ਲਾ ਲਓ।
ਹਾਂਜੀ।
ਬੱਚਿਆਂ
ਅਕੈਡਮੀ 'ਚ, ਉੱਥੇ ਇਹੀ ਖਿਡਾਉਂਦੇ ਆ ਮੈਚ ਹੀ, ਤੇ ਹੋਰ ਕੀ ਕਰਾਉਂਦੇ
ਕੀ ਮੈਚ ਖੇਡਣ ਪਤਾ ਨਹੀਂ ਕੁਛ ਤੈਨੂੰ ਤੈਨੂੰ ਨਹੀਂ ਪਤਾ। ਹਾਂ, ਮੈਚ ਖੇਡਣਾ ਹੁੰਦਾ। ਹਾਂ, ਯੈਸ ਯੈਸ।
ਤੇ ਹੋਰ। ਅੱਧਾ ਤਾਂ ਤੇਰੇ ਅੰਕਲ ਨੇ ਵਿਗਾੜਿਆ ਹੋਇਆ। ਵੇਖ ਉਹਨੂੰ ਸਪੋਰਟਾਂ ਵੇ,
ਹੈਂ?
ਹਾਂ, ਪਹਿਲਾਂ ਇਹਨੂੰ ਲਾਓ ਨਾ।
ਉਹਨੂੰ ਕੱਪੜੇ ਪਵਾਉਣ ਦੇ।
ਉਹ ਮੈਨੂੰ ਪਤਾ ਯਾਰ, ਪਹਿਲਾਂ ਦੱਸ ਐ ਕਿ ਐ ਲਾਉਣਾ
ਸਹੀ ਗੱਲ ਹੈ।
ਐ ਨੂੰ
ਹੈ?
ਇੰਨੀ ਪੁੱਛਦਾ ਸੀ ਮੇਰੀ ਪੀਤੀ ਹੁੰਦੀ ਤੇ ਮੈਂ ਆਉਂਦੀ ਨੂੰ ਚਾਹ ਬਣਾ ਕੇ ਰੱਖੀ ਹੁੰਦੀ।
ਐ ਉਧਰ ਨਹੀਂ ਹੈਗਾ, ਇੱਧਰ ਨੂੰ, ਇੱਧਰ ਨੂੰ ਲਾਓ, ਐ ਇੱਧਰ ਨੂੰ ਨਹੀਂ ਹੁੰਦਾ। ਹਾਂ, ਐ
ਐ ਹੀ ਐ ਨੂੰ ਹੀ ਥਾਂ ਨੂੰ ਹੀ
ਐ ਨੂੰ ਐ ਲੱਗੂਗਾ, ਐ ਕਰਕੇ ਬਲੀਫ ਐ ਵੇਖਦਾ ਵੀ
ਐ ਥੋੜੀ ਲੱਗੂ ਯਾਰ। ਨਹੀਂ,
ਐ ਹੀ ਲੱਗਣਾ ਸਰਦਾਰ ਸਾਹਿਬ।
ਬੀ ਕੰਮ ਵੱਲੋਂ ਲਾ ਦੇ।
ਜੋ ਮਰਜ਼ੀ ਕਰ ਲਓ।
ਛੱਡ, ਫੜ ਕੇ ਰੱਖ।
ਇੱਥੋਂ ਲਾ, ਇੱਥੇ ਲਾ ਦੇ। ਛੱਡ ਹੱਥ ਪਰ।
ਹਾਂ, ਇੱਥੇ ਨਹੀਂ,
ਇੱਥੇ ਲੱਗਣਾ ਮੈਂ
ਦੋ ਲਾਉਣੇ ਆ ਕਿ ਇੱਕ ਹੀ ਲਾਉਣਾ?
ਇੱਥੇ ਦੋਵੇਂ ਦੋਵੇਂ।
ਜਾਂ ਫਿਰ ਆ ਟੇਪ ਲਾਉਣੀ ਪੈਣੀ।
ਨਾ ਨਾ, ਉੱਤੇ ਹੀ ਲੱਗ ਜਾਂਦਾ ਨਾ, ਪਹਿਲਾਂ ਉੱਤੇ ਹੀ ਲੱਗਾ
ਮੇਰੇ ਦੋਵੇਂ ਨਹੀਂ ਲੱਗਣੇ।
ਨਹੀਂ, ਉੱਤੇ ਤਾਂ ਤਾਂ ਰਹਿੰਦਾ।
ਤੇ ਇੱਥੇ ਡੈਡੀ ਕਿਦਾਂ ਦਾ ਤੇ ਇਹ ਨਹੀਂ ਸਾਈਡਾਂ ਦੇ ਤੋਂ ਕੁਝ ਉੱਤੇ ਨਹੀਂ।
ਇੱਥੇ ਤੱਕ ਲਾ ਲਾ, ਮੈਂ ਤੈਨੂੰ ਮੈਂ
ਇਹ ਤਾਂ ਥੱਲੇ ਨੂੰ ਆਇਆ ਹੋਇਆ ਨਾ ਡੈਡੀ। ਇੱਥੇ ਲਾਓ ਮੋਟੀ ਸਾਈਡ ਤੇ ਸ਼ੁਰੂ ਤੋਂ
ਮੋਟਾ ਹੀ ਇੱਥੋਂ।
ਇੱਥੋਂ ਤੱਕ ਜਾਣਾ ਫਿਰ।
ਨਹੀਂ, ਇੱਥੇ ਤੱਕ ਜਾਣ ਨਹੀਂ ਦੇਣਾ ਮੈਂ, ਇੱਥੇ ਲਾ ਦੇਣਾ।
ਆਓ ਡੈਡੀ, ਸਾਈਡ ਤੇ ਆਇਆ ਹੋਇਆ ਨਾ।
ਟਾਇਰ ਭਰਾ ਇੱਥੇ ਕਿਹੜਾ ਪੂਰਾ ਆਉਂਦਾ ਰਿਹਾ? ਪੂਰਾ ਕਿਤੇ ਵੀ ਨਹੀਂ ਆਉਣ ਡਿਆ।
ਇੱਥੇ ਫਿਰ ਵੀ ਪੂਰਾ ਆ ਜਾਂਦਾ।
ਖੰਡ ਨਾ ਕਰ ਜ਼ਿਆਦਾ, ਇੱਥੇ ਲਾ ਦਈਏ। ਠੀਕ ਆ। ਇਹ ਕੁਝ ਕੀਤਾ ਨਹੀਂ ਪੰਦਰਾਂ ਸਾਲ, ਹੋਰ ਕੁਛ ਨਹੀਂ ਕੀਤਾ। ਫੜ, ਹੋਰ ਕੁਛ ਕੀਤਾ ਹੁੰਦਾ ਨਹੀਂ, ਕਿੱਲਾ ਪੈਲੀ ਨਾ ਲੈ ਲੈਂਦੇ ਜਿਹਨੇ ਬੈਟ ਤੋੜੇ ਭਰਾ। ਉਹ
ਜੈਕਸਨ ਦਾ ਵੀ ਫੋਨ ਆਇਆ।
ਉੱਥੇ ਵੇਖਿਆ ਸਾਨੂੰ, ਮੈਂ ਕਿਹਾ ਮੈਨੂੰ ਵੇਖਿਆ, ਉਹਨੇ ਵੇਖਿਆ ਨਹੀਂ, ਮੈਨੂੰ ਇਗਨੋਰ ਕੀਤਾ ਉਹਨੇ ਫੁੱਲ।
ਪਰ ਉਹਨੂੰ ਕਰ ਯਾਰ ਤੂੰ।
ਗੱਡੀ 'ਚ ਬੈਠਾ ਮੈਂ
ਤੈਨੂੰ
ਨਹੀਂ ਨਹੀਂ ਨਹੀਂ, ਗੱਡੀ 'ਚ ਬੈਠਾ
ਨਹੀਂ ਨਹੀਂ
ਇਗਨੋਰ।
ਹੈਲੋ। ਨਹੀਂ ਨਹੀਂ
ਆਂਦਾ ਆਂਦਾ ਨਹੀਂ ਨਹੀਂ।
ਨਹੀਂ ਨਹੀਂ, ਉਹ ਮੁੰਡੇ ਦਾ ਉਹਦੇ ਨਾਲ ਗੱਲਾਂ ਕਰ, ਨਹੀਂ ਐ ਕਰੀ ਜਾਂਦਾ।
ਇਗਨੋਰ ਕਰਤਾ ਖੁਸ਼ ਤੁਹਾਨੂੰ।
ਆ ਲੈਂਦੇ ਨੇ।
ਇਹਨਾਂ ਦੀ ਪਾਰਟੀ ਨਹੀਂ ਖਤਮ ਹੋਈ।
ਉੱਥੇ ਗੇੜੇ ਕੱਢੀ ਜਾਂਦੇ ਯਾਰ, ਦੋ ਤਿੰਨ ਵਾਰੀ ਮਿਲੇ, ਮੈਨੂੰ ਤਾਂ ਨਹੀਂ, ਮੈਂ ਤਾਂ ਮੈਂ ਮੈਂ
ਮੈਨੂੰ ਪਹਿਲਾਂ ਮਣੀ ਦੇ ਮਣੀ ਦੇ ਅਹ, ਮਨਰਾਜ ਮਿਲੇ ਬੁਲਟ ਤੇ ਤੇ ਬਾਅਦ ਗੱਡੀ ਤੇ ਅਹ, ਮਨਰਾਜ ਕਰਨ ਗੁਰੂ ਦੂਜਾ ਕੀ ਨਾਮ ਹੁੰਦਾ, ਨਾਮ ਚੇਤਾ ਭੁੱਲ ਗਿਆ ਮੈਨੂੰ। ਤੇ ਬਾਅਦ ਚੋਂ ਪਿੱਛੇ ਜੱਗਾ ਬੈਠਾ ਸੀ ਗੁਲਾਬੀ ਜਿਹੀ ਪੱਗ ਬੰਨ੍ਹ ਕੇ, ਗੁਲਾਬੀ ਮਹਾਰਾਜ ਨੇ ਬੰਨੀ ਸੀਗੀ, ਹਰੀ ਜੀ ਚਿੱਟੀ ਨੀਲੀ ਜਿਹੀ ਬੰਨੀ ਸੀ, ਅਹ, ਕਰਨ ਨੇ।
ਇਹ ਵੇਲੋ ਸਾਰਿਆਂ ਨੂੰ ਚੰਗੀ ਤਰ੍ਹਾਂ ਨੋਟ ਕਰਕੇ ਆਇਆ।
ਪੱਗਾਂ ਵੀ ਨੋਟ ਕਰ ਲਈਆਂ, ਇਹ ਚੱਲ ਮੇਰੀ ਕਰਦਾ।
ਇਹ ਤਕੜਾ ਜਾਸੂਸ ਏ।
ਬਾਈ ਉਹ ਬੜੇ ਪਹਿਲਾਂ ਬਰਗਰ ਬਾਈਟ ਚੋਂ ਨਿਕਲ ਕੇ ਬਰਗਰ ਹੱਟ ਚੋਂ ਨਿਕਲ ਗਏ।
ਐਵੇਂ ਮਾਰੀ ਜਾਂਦਾ।
ਨਾ, ਸਹੀ ਗੱਲ ਆ, ਮੈਂ ਵੇਖਿਆ, ਮੈਂ ਪਿੱਛੇ ਗਿਆ ਉਹਨਾਂ ਦੇ।
ਉਧਰ ਤਾਂ ਗਏ ਨਹੀਂ ਝੂਠ ਅੱਗੇ ਹੋ ਗਿਆ ਵੇਖਿਆ।
ਜਦ ਤੁਸੀਂ ਸੋਧਾ ਕੇਂਦਰ ਨਹੀਂ, ਉਹ ਸੇਵਾ ਕੇਂਦਰ ਨਹੀਂ, ਉਹ ਸੋਧਾ ਕੇਂਦਰ ਆ ਵੈਸੇ। ਸੋਧਾ ਲਾਉਂਦੇ ਤੇ ਪੈਸਿਆਂ ਦਾ।
ਫੜੀ ਬੈਟ ਫੜ ਯਾਰ ਤੂੰ ਇੱਥੇ
ਕਿੰਨੇ ਵਜੇ ਕਲਾਸ?
ਰਾਤ ਚਾਰ ਵਜੇ
ਚਲੋ ਪਹਿਲੇ ਤੇ ਵੀ ਲੇਟ ਹੈ।
ਨਹੀਂ, ਪੰਜ ਪੰਜ ਤੋਂ ਸੱਤ ਵੀ ਹੈਗਾ।
ਬੈਟ ਇਹਦਾ ਇੱਥੇ ਨਹੀਂ ਤੇ ਥੋੜੀ ਹੁੰਦਾ।
ਮੈਂ ਸੁਣ ਕੇ ਹੈਰਾਨ ਹੋ ਗਿਆ, ਕਹਿੰਦੇ ਚਾਰ ਤੋਂ ਸੱਤ, ਚਾਰ ਚਾਰ ਤੋਂ ਪੰਜ ਤਾਂ ਐਕਸਰਸਾਈਜ਼ ਕਰਾਉਂਦੇ, ਹਾਈਟ ਵਧਾਉਣ ਦੀ, ਢਿੱਡ ਘਟਾਉਣ ਦੀ, ਵੇਟ ਘਟਾਉਣ ਦੀ ਕਰਾਉਂਦੇ ਅੱਧਾ ਘੰਟਾ ਰੋਜ਼।
ਵਧੀਆ, ਤੇਰੀ ਸਿਹਤ ਬਣ ਜੂਗੀ। ਚਲੋ ਇੱਕ ਗੱਲੋਂ ਵਧੀਆ ਵੀ ਆ, ਬੱਚੇ ਇੱਥੇ ਘਰੇ ਫੋਨ ਹੀ ਇੰਨੇ ਵੇਂਦੇ ਰਹਿਣਾ, ਘਰੇ
ਸਹੀ ਗੱਲ ਏ।
ਥੱਲੇ ਕਟਰ
ਕਿਹੜਾ ਪੜ੍ਹਦੇ।
ਸਹੀ ਗੱਲ, ਨਾਲੇ ਉੱਥੇ ਫਿੱਟ ਰਹੂਗਾ।
ਪਿਆ ਤੇ ਆਇਆ ਸਾਈਡ ਤੋਂ ਲਾ ਕੇ ਤੇ ਵਧੀਆ ਬਣੂ।
ਚੱਲ
ਖੇਚਲ ਤਾਂ ਹੈਗੀ ਛੱਡ ਕੇ ਆਉਣ ਦੀ ਤੇ ਲਿਆਉਣ ਦੀ, ਪਰ ਇੰਨਾ ਕਿ ਚਲੋ ਪਰਨਾ ਬਣ ਜਾਏਗਾ।
ਚੱਲ
ਪਹਿਲਾਂ ਇੱਕ ਪਾਣੀ ਦੀ ਬੋਤਲ, ਤੌਲੀਆ ਦੇ।
ਹਾਂਜੀ।
ਜਾ ਬੋਂਦੇ ਚ ਪਾ ਫੁੱਲ ਤੌਲੀਏ ਫਿਰ ਨਹੀਂ ਲੈਂਦਾ। ਚੱਲ ਅੱਜ ਨਾਲ ਲੈ ਤੌਲੀਆ ਠੰਡਾ ਹੀ ਉਹ ਪਰਨਾ ਜਿਹਾ ਲੈ ਜਾ।
ਉਹ ਪਰਨਾ ਲੈ ਜਾ ਉਹਦੇ ਨਾਲ।
ਆ ਫੜ।
ਬੈਗ 'ਚ ਨਾ ਰੱਖਣਾ, ਬੈਗ 'ਚ ਬੋਤਲ ਤੇ ਬ- ਕਾਪੀਆਂ ਕੱਢ ਦਿੰਦੇ ਆ।
ਨਹੀਂ ਨਾ ਗੇਟ ਨਿੱਕੀ ਮੋਟੀ ਕੋਈ ਵੇਖ ਲਾ।
ਅੱਜ ਦੀ ਦਿਹਾੜੀ ਨਹੀਂ ਤਾਂ ਆਪਾਂ ਦੇ ਦਿੰਨੇ ਆ ਛੋਟਾ ਹੈਂਕੀ ਆਪਣੇ ਕੋਲ ਜਿਹੜਾ ਹੈਗਾ ਨਾ।
ਅੱਜ ਸਾ
ਹਾਂਜੀ, ਹੈਗਾ ਇੱਕ।
ਵਾਸ਼ ਹੀ ਹੈ ਕਿ ਵਾਸ਼ ਕਰ?
ਧੋਤੇ ਹੋਏ ਆ ਦੋਵੇਂ।
ਚਲੋ।
ਅੱਜ ਦੀ ਦਿਹਾੜੀ ਲੈ ਜਾ, ਬਾਅਦ ਚ ਆਪਦਾ ਪਰਸਨਲ ਲੈ ਕੇ ਆਈ।
ਲਿਆਉਣਾ ਹੀ ਸਵੇਰੇ।
ਹੋ ਗਿਆ ਰੈਡੀ?
ਹੋਰ ਕੋਲੀ ready.
Kohli is ready.
ਚੂੜੇ ਨੇ ਗੱਲ ਚ ਪਾਉਣਾ ਮੈਂ ਉਹ ਕਰ।
ਆ ਸਾਬਕਾ ਕੋਹਲੀ ਇੱਧਰ ਖੜੇ ਹੋਏ ਆ, ਸਾਬਕਾ ਕੋਹਲੀ ਤੇ ਇਹ ਆ।
ਕੋਹਲੀ ਮੈਨੂੰ ਪਸੰਦ ਹੀ ਨਹੀਂਗਾ। ਦੇਖਦੇ ਟੈਨਸ਼ਨ ਨਾ ਲਓ ਹਨਾ ਪੰਜਾਬੀਓ, ਪੰਜਾਬ ਜਿੱਤਣੀ ਚਾਹੀਦੀ। ਪੰਜਾਬ ਨੂੰ ਹਰਾਇਆ ਉਹਨੇ। ਮੇਰੇ ਮੂੰਹ ਅੱਗੇ ਆ, ਇਹਨੂੰ ਮੂੰਹ ਸਿਰ ਪਾੜ ਦੂੰ ਮੈਂ।
ਪੂਰੀ ਲੁੱਕ ਵਿਖਾ ਇੱਧਰ ਆ, ਇੱਧਰ ਸਾਹਮਣੇ ਤੋਂ ਫਰੰਟ ਸ਼ਰਟ।
ਪਹਿਲਾਂ ਇਹਦਾ ਪਰਨਾ ਪਾ ਗੱਲ ਝੋਲਾ।
ਹਾਂ, ਉਹ ਲਾ ਜਿਹੜਾ ਆ ਦਿਖਾ, ਬਲੂ ਮੂਨ।
ਅੱਛਾ, ਇਹ ਦੇਖਿਆ ਕਿੱਥੋਂ ਹੀ ਆਪਾਂ ਬਲੂ ਮੂਨ ਯਾਦ ਆ? ਟੈਂਪੂ ਤੋਂ।
ਉਹ ਮੜਾ ਚੱਕੀ।
ਮੈਂ ਵੇਖਿਆ
ਹਾਂ, ਇਹਦੇ ਪਿੱਛੇ ਵੀ ਇੱਕ ਸਟੋਰੀ ਆ। ਆਪਾਂ ਉਸ ਦਿਨ ਸਰਾਵੇਂ ਚੱਲੇ ਸੀ ਨਾ,
ਪਤਾ ਨਹੀਂ ਚੱਲਿਆ।
ਸਰਾਵੇਂ ਜਾਂਦੇ ਪਏ ਹਾਂ, ਮੈਨੂੰ ਲੱਗਦਾ ਤਿਆਰ ਤੁਰ ਹੈ ਫਿਲਮ ਵੇਖਣ।
ਫਿਲਮ ਵੇਖਣ, ਫਿਲਮ ਵੇਖਣ
ਹਾਂ, ਤੇ ਉਹਦੇ ਪਿੱਛੇ ਇਹ ਕਹਿੰਦਾ ਕਲੱਬ ਕਲੱਬ ਦੀ ਲਿਖੀ ਹੋਈ ਦਵਾ ਦਵਾ ਸੀ ਫੋਟੋ। ਮੈਂ ਵਲੌਗ ਬਣਾਉਂਦੀ, ਹਾਂ, ਵੀਡੀਓ ਚ ਆ ਗਿਆ।
ਵੀਡੀਓ ਚ ਵੀਡੀਓ ਫੋਟੋ ਤਾਂ ਖਿੱਚੀ ਨਹੀਂ ਗਈ, ਵੀਡੀਓ ਚ ਆ ਗਿਆ ਮੁੜ ਕੇ।
ਵਲੌਗ ਬਣਾਉਂਦੀ ਪਈ ਸੀ, ਉਹਦੇ ਚ ਉਹਦਾ ਆ ਗਿਆ, ਫੋਟੋ ਖਿੱਚੀ ਨਹੀਂ ਗਈ, ਟੈਂਪੂ ਅੱਗੇ ਨਿਕਲ ਗਿਆ। ਤੇ ਫਿਰ ਅਸੀਂ ਬਲੂ ਮੂਨ ਨਾਲ ਕੀਤਾ ਕੰਟੈਕਟ।
ਚੱਲ
ਐ ਕਰੋ ਫੋਟੋ ਸ਼ੂਟ ਇੰਡੀਅਨ ਟੀਮ ਚ
ਫੜਾਇਆ ਤਾਂ
ਹਾਂ, ਪਾਣੀ ਕਿਵੇਂ ਲੈ ਕੇ ਚੱਲਿਆ?
ਪੀਣਾ
ਕਿੱਦਾਂ ਬਣਾਉਣ
ਜਗਲ ਬਣੀ ਚੱਲੇ।
ਇੱਧਰ ਵੇਖ, ਫੁੱਲ ਤਿਆਰੀ ਚ ਚੱਲਿਆ।
ਸਕਦਾ ਤਾਂ ਹੈ ਹੀ।
ਕਿੰਨੇ ਦਿਨ ਖੇਡਣਾ ਹੈ? ਇਹ ਜਨੂਨ ਇਹਦਾ ਲੈ ਜਾਣਾ ਬਸ ਥੋੜੇ ਦਿਨ ਹੀ ਆ, ਇਹਦੀ ਇਹਦਾ ਧੂੰਆਂ ਨਿਕਲ ਜਾਣਾ।
ਬਾਤ ਥੋੜੇ ਦਿਨ ਇਹ ਧੂਆਂ ਕੱਢਿਆ ਨਾ ਵੇਖੀ।
ਐ ਲਾ ਲਾਂਗੇ ਨਾ, ਐ ਹੀ ਲਾਉਂਦੇ ਆ ਕ੍ਰਿਕਟਰ, ਐ ਲਾਉਂਦੇ ਐ ਕਰਕੇ ਏਦਾਂ।
ਆਇਆ
ਭਰਾਵਾ।
ਨਹੀਂ ਪੁੱਛ ਲੈ ਡੈਡੀ ਨੂੰ, ਐ ਲਾਉਂਦੇ ਡੈਡੀ ਕ੍ਰਿਕਟਰ।
ਆਪਾਂ ਛੋਟਾ ਲਾਉਂਦੇ ਨੇ,
ਜਾ ਬੜਾ
ਐ
ਏਡਾ ਵੱਡਾ ਨਹੀਂ ਲਾਉਂਦੇ।
ਉਹ ਮਾੜਾ ਜਿਹਾ ਹੁੰਦਾ।
ਤੂੰ ਏਡਾ ਵੱਡਾ ਟੰਗ ਲਈ।
ਚਲੋ ਬਈ, ਥਾਪੜਾ ਦੇ ਕੇ ਕਰ ਲਓ, ਜੰਗ ਜਿੱਤ ਕੇ ਆਈ।
ਤੂੰ ਆ ਜਾ।
ਫਤਿਹ ਕਰਕੇ ਆਈ ਮੈਦਾਨ।
ਰੋਜ਼ ਜਾਇਆ ਕਰਨਾ, ਰੋਜ਼ ਫਤਿਹ ਕਰਕੇ ਆਇਆ ਕਰਨਾ।
ਹਾਂ, ਰੋਜ਼ ਹੀ।
ਹਾਂ।
ਪਹਿਲੇ ਦਿਨ ਹੀ ਛੱਕੇ ਛੁਡਾ ਦੀ ਸਾਰਿਆਂ ਦੇ, ਮੈਦਾਨ ਖਾਲੀ ਕਰਵਾ ਲਈ ਅੱਜ ਹੀ।
ਉਹ ਕਹਿਣ ਵੀਰ ਜੀ ਤੁਹਾਨੂੰ ਤਾਂ ਟ੍ਰੇਨਿੰਗ ਦੀ ਲੋੜ ਨਹੀਂ, ਤੁਸੀਂ ਸਾਨੂੰ ਟ੍ਰੇਨਿੰਗ ਦਿਓ ਸਗੋਂ।
ਸਹੀ ਗੱਲ ਆ।
ਮਤਲਬ ਆਪਾਂ ਹੁਣ ਪਤਾ ਕੀ ਕਰੀਏ, ਆਪਾਂ ਕੇਲਿਆਂ ਨੂੰ ਮਾਤ ਦਈਏ ਹੁਣ।
ਸਹੀ ਗੱਲ ਸਾਰੇ।
ਉਹ ਚਲੇ ਗਏ, ਹੁਣ ਆਪਾਂ ਦੋਵੇਂ ਹੀ ਆ ਘਰੇ, ਕੇਲੇ ਰੱਖ ਕੇ ਚਲੇ ਗਏ। ਮੈਂ ਥੋੜਾ ਜਿਹਾ ਖਾਦਾ ਸੀ, ਵਿੱਚੇ ਹੀ ਰਹਿ ਗਿਆ ਮੇਰਾ। ਮੈਂ ਕਿਹਾ ਮੈਂ ਵੀਡੀਓ ਲੈ ਲਾਂ।
ਹਾਂਜੀ, ਅਸੀਂ ਇੱਧਰ YouTube family ਇੱਧਰ ਦੇ ਕੇਲੇ ਖਾਣੇ।
ਪਹਿਲਾਂ ਤਾਂ ਤੈਨੂੰ ਤੋੜਨ ਲੱਗੇ, ਵਿਚਾਰੀ ਚ ਜਾਨ ਨਹੀਂ ਹੈਗੀ, ਗਲਤ ਤੋੜ ਲਈ।
ਇੱਧਰ ਵੇਖੋ, ਐਵੇਂ ਕੇਲੇ ਕੌਣ ਤੋੜਦਾ?
ਕੋਮਲ। ਚਲੋ ਬਈ, ਹੁਣ ਆਪਾਂ ਵੇਟ ਕਰਦੇ ਆ ਉਹਨਾਂ ਦੀ ਆਉਣ ਦੀ।
ਹਾਂਜੀ, ਆ ਕੇ ਖੁਸ਼ ਦੀ ਸੁਣਾਂਗੇ, ਰਾਮ ਕਹਾਣੀ ਕੀ ਸੁਣਾਉਂਦਾ ਹੈ।
ਸਹੀ ਗੱਲ। ਲੱਗੇ ਰੋਟੀ ਖਾਣ ਤੇ ਕ੍ਰਿਕਟਰ ਸਾਹਿਬ ਵੀ ਆ ਗਏ ਆ। ਹਾਂਜੀ ਕ੍ਰਿਕਟਰ ਸਾਹਿਬ, ਕਿੱਦਾਂ ਫਿਰ,
ਹਾਂ,
ਕਿਵੇਂ ਦਾ ਰਿਹਾ ਅੱਜ ਦਾ ਪਹਿਲਾ ਦਿਨ?
ਮਰ ਗਏ
ਕੌਣ ਮਰ ਗਏ?
ਨਾ।
ਯੈਸ, ਦਾਲ ਦੇ ਨਾਲ ਮੱਖਣੀ ਨਾ ਹੋਵੇ ਤੇ ਦਾਲ ਦਾ ਸਵਾਦ ਅਧੂਰਾ। ਆਪਦੀ ਦਾਲ ਪਾ ਲਿਆ ਪੁੱਤਰਾ, ਚੱਲ ਸਟੈਂਡ ਅਪ।
ਇਹਨੇ ਜੁਗਾ ਨਹੀਂ ਹੁਣ ਮੈਂ।
ਉਹ ਆ ਆ ਗਏ।
ਸੱਚ ਦੱਸਿਆ ਕਰੋ ਕਮਲਿਓ, ਟੈਨਸ਼ਨ ਹੋ ਜਾਂਦੀ ਘਰ ਨੂੰ।
ਉਹ ਭਰਾ ਹੀ ਆਉਂਦਾ ਤਾਂ ਕਰਕੇ ਨਾ ਉਹ ਆਗਲਾ ਲੱਗਾ। ਧਰਮ ਬੰਦਾ ਬੜਾ ਸਿਰਾ ਵੈਸੇ।
ਮਾੜੀ ਗੱਲਾਂ ਨਾ ਸੇਫਟੀ ਨੂੰ ਬੈਠਾ ਆ।
ਪਤਾ ਕੀ ਭਰਾਵਾ, ਤੁਹਾਡੀ ਆਜ਼ਾਦੀ ਦਾ ਤੁਹਾਨੂੰ ਨਹੀਂ ਸਮਝ ਲੱਗਦਾ, ਡਰ ਲੱਗਦਾ।
ਨਹੀਂ, ਮੈਨੂੰ ਸੱਚੀ ਨਹੀਂ ਪਤਾ ਵੀ ਧਰਮ ਤੇਰਾ ਭਰਾ।
ਇਹ ਤਾਂ ਹੈਗਾ। ਕੀ ਕੀ ਚੀਜ਼ ਹੈ ਲਫਾਫਾ?
ਮੈਨੂੰ ਸੱਚੀ ਨਹੀਂ ਪਤਾ ਸੀ ਧਰਮ ਇਹਦਾ ਭਰਾ। ਉਹ ਬੰਦਾ ਹੀ ਬੜਾ।
ਜਦੋਂ ਤੁਸੀਂ ਇੱਕੋ ਜਿਹੇ ਰਲਦੇ ਜੇ ਨਾ, ਫਿਰ ਗੱਡੀਆਂ ਦੀ ਸਪੀਡ ਵੀ ਵੱਧ ਹੋ ਜਾਂਦੀ, ਮੋਟਰਸਾਈਕਲਾਂ ਦੀ, ਉਹ ਚੀਜ਼ਾਂ ਤੋਂ ਡਰ ਲੱਗਦਾ।
ਹਾਂਜੀ। ਨਹੀਂ ਨਹੀਂ,
ਹੋਰ ਸਾਨੂੰ ਤੁਸੀਂ ਤੁਹਾਡੀ
ਨਹੀਂ ਬੜੇ।
ਸਲੋ ਲੈ ਸਲੋ ਆਏ ਆਪਾਂ ਦਸ ਹੀ ਯਾਰ।
ਹਾਂ ਹਾਂ, ਤੇਰੇ ਤੇ ਤਾਂ ਮੈਨੂੰ ਪੂਰਾ ਯਕੀਨ।
ਵੇਖਿਆ ਅੱਜ ਮੈਂ। ਮੈਂ ਤਾਂ ਪੰਜਵਾਂ ਗੇਅਰ ਵੀ ਨਹੀਂ ਪਾਉਂਦਾ, ਪੁੱਛ ਲਓ ਇਹਨਾਂ ਨੂੰ। ਤੇ ਪੰਜਵਾਂ ਗੇਅਰ ਨਹੀਂ ਪਾਇਆ।
ਪੰਜਵਾਂ ਹੁੰਦਾ ਨਹੀਂ ਮੈਨੂੰ ਲੱਗਦਾ ਕਿ।
ਨਹੀਂ ਹੁੰਦਾ ਇਹ, ਕਿਉਂ ਨਹੀਂ ਹੁੰਦਾ?
ਠੀਕ ਹੈ ਆਂਟੀ।
ਓਕੇ,
ਹਾਂਜੀ ਹਾਂ।
ਜਦੋਂ ਕਿਤੇ ਆਇਆ ਫਿਰ ਮਾਰਾਂਗੇ ਚੱਕਰ, ਚੰਗਾ? ਜਦੋਂ ਤੂੰ ਇੱਥੇ ਪਿੰਡ ਆਇਆ ਨਾ ਫਿਰ।
ਹਾਂਜੀ, ਕੋਈ ਨਹੀਂ ਜੀ।
ਇਹ ਇਹਨੇ ਵੀ ਦੇ ਹੀ ਦੇਣਾ ਅਗਲੇ ਮਹੀਨੇ ਟੈਸਟ ਦੇ।
ਮੈਂ ਨਹੀਂ ਇਹਦੀ ਟੈਨਸ਼ਨ ਲੈ ਜੇ, ਮੈਂ ਤਾਂ ਡਰਦੀ ਕਿਤੇ ਜਾਂਦੀ ਨਹੀਂ, ਮੈਨੂੰ ਤਾਂ ਇੰਨੀ ਟੈਨਸ਼ਨ ਰਹਿੰਦੀ।
ਉਹ ਤੁਹਾਨੂੰ ਤੂੰ ਹੀ ਸਾਰੀ ਉਮਰ ਹੀ ਲਈ।
ਮੈਂ ਤਾਂ ਤੁਰੀ ਫਿਰਦੀ ਰਹਿੰਦੀ ਹਾਂ। ਫਿਰ ਇਹਦੀ ਅਸਲੀ ਮੰਮੀ ਆ ਜਾਣੀ, ਫਿਰ ਮੇਰੀ ਟੈਨਸ਼ਨ ਖਤਮ। ਅਸਲੀ ਮਾਂ ਉਹੀ ਹੁੰਦੀ ਨਾ, ਫਿਰ ਹੋਰ ਉਹ ਆਪੇ ਦਾ ਦਿਮਾਗ ਖਾਈ ਜਾਇਆ ਕਰੂਗੀ।
ਉਹ ਬੁਲਟ ਦੀ ਚਾਬੀ ਕਿੱਥੇ ਰਹਿ ਗਈ?
ਆ ਜਾ ਕੋਮਲ ਤੂੰ।
ਗੱਡੀ ਲੈ ਗਏ ਆ। ਗੱਡੀ ਦੀ ਲੈ, ਬੁਲਟ ਦੀ ਚਾਬੀ ਫੜ ਕੇ ਲਿਆ, ਉੱਤੇ ਪਈ ਉਹ ਪਾਸੇ ਕਰਨਾ ਪੈਣਾ।
ਚੱਲ ਆਪਾਂ।
ਚਾਬੀ ਫੜ ਕੇ ਲੈ ਮੈਂ ਬਲੌਗ ਕਰ। ਟਿਚਕੂ ਟਿਚਕੂ ਟੁਈਆਂ ਟਿਚਕੀ ਟੁਈਆਂ ਟਿਚਕੀ ਟੁਈਆਂ।
ਹਾਂਜੀ, ਦੱਸੋ ਬੇਟਾ ਜੀ, ਕੀ ਅੱਗੋਂ ਤੁਹਾਡੀ ਪਲੈਨਿੰਗ ਪਲੱਸ ਟੂ ਤੋਂ ਬਾਅਦ?
ਹਾਂਜੀ ਹਾਂਜੀ। ਪਲੱਸ ਟੂ ਤੋਂ ਬਾਅਦ
ਬਾਹਰ ਹੀ ਵੇਖਾਂਗੇ ਹੁਣ ਤਾਂ।
ਗ੍ਰੈਜੂਏਸ਼ਨ, ਫਿਰ ਮਾਸਟਰਸ।
ਗ੍ਰੈਜੂਏਸ਼ਨ ਦਾ ਬਾਈ ਮਾਸਟਰ ਤੋਂ ਬਾਅਦ ਕੋਈ ਹੋਰ ਤਗੜੀ ਡਿਗਰੀ ਪੀ ਐਚ ਡੀ ਕਰ ਲਾਂਗੇ।
ਠੀਕ ਆ, ਠੀਕ ਆ।
ਹਾਂਜੀ
ਛੱਡਣੀ ਨਹੀਂ ਕੋਈ ਡਿਗਰੀ ਆਪਾਂ, ਦ- ਬਸ ਚੱਕਦੇ ਨੇ ਫੱਟੇ ਸਾਰੇ ਪਾਸੇ ਹੀ।
ਹਾਂਜੀ ਹਾਂਜੀ ਜੀ।
ਤੇ ਮਿਹਨਤਾਂ ਸਖਤ ਤੇ ਹੁੱਲੜਬਾਜੀ ਬੰਦ ਕਰ ਲਓ, ਪਰ ਘੱਟ ਕ- ਬਈ ਆਪਦੀ ਸੇਫਟੀ ਦਾ ਧਿਆਨ ਰੱਖ ਕੇ, ਹਨਾ?
ਹਾਂਜੀ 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 ਜੀ।
ਕਿਉਂਕਿ
ਅੱਛਾ, ਇਹਦਾ ਬਲੂ ਕਲਰ ਹੈ, ਪਿਸਤਾ ਹੈ, ਵਾਈਟ ਹੈ?
White white.
ਬਲੂ ਦਿਖਣ ਚ, ਆਹੋ, ਚਾਨਣ ਚ ਬਲੂ ਦਿਖਦੀ ਬਿਲਕੁਲ।
ਤੇ ਅੱਜ ਜਗਸੀਰ ਹੋਣੀ ਗਿਆ ਸੀ ਬਰਥਡੇ ਪਾਰਟੀ ਤੇ, ਆਏ ਆ ਬੱਚੇ ਵਾਪਸ।
ਤੇ ਪਿਓਰ ਵਾਈਟ ਹੈ ਹੀ ਨਹੀਂ।
ਇਹਨਾਂ ਨੰਬਰ ਵੀ ਬਣ ਜਾਂਦਾ ਨੰਬਰ ਪਲੇਟ।
ਕਿਵੇਂ?
ਗ੍ਰੀਨ। ਵੈਸੇ ਤਾਂ ਇਲੈਕਟ੍ਰੀਕਲ ਦੀ ਬੰਦ ਨਹੀਂ ਤੇ ਬਣ ਜਾਂਦੀ ਸੀ।
ਗ੍ਰੀਨ ਚ ਹੋਵੇਗੀ ਮੈਂ ਸ਼ਾਇਦ। ਬਣ ਜਾਂਦੀ। ਬਣਦੀ ਹੁਣ।
ਪੈਕਿੰਗ ਮਾਸਟਰ ਆਏ ਹੋਏ ਨੇ ਸਾਰਿਆਂ ਦੇ ਪੈਰਾਂ ਥੱਲੇ। ਚਲੋ ਜੀ, ਗਏ ਵੀ ਚਲੇ। ਕੀ ਕਹੀਏ, ਕੋਮਲ ਖੁਸ਼ ਨੂੰ ਆਪਦੇ ਘਰੇ ਛੱਡਣ ਚੱਲੀ।
ਆਪਦੇ ਘਰੇ ਛੱਡਣ ਚੱਲੀ। ਹਾਂਜੀ ਗਾਇਸ, ਤੁਸੀਂ ਵੇਖ ਸਕਦੇ ਹੋ ਖੁਸ਼ ਨੇ ਪਰਸ ਪਰਸ ਪਾ ਲਿਆ, ਰੈਡੀ ਹੋ ਕੇ ਬਹਿ ਗਿਆ, ਬਸ ਹੁਣ ਮੈਨੂੰ ਛੱਡਣ ਚੱਲੀ।
ਅੱਜ ਅਸੀਂ ਵੱਟਾ ਸੱਟਾ ਕਰਨਾ, ਕੋਮਲ ਮੇਰੇ ਕੋਲ ਰਹੂਗੀ, ਖੁਸ਼ ਨੂੰ ਉੱਥੇ ਛੱਡ ਆਉਣਾ ਕੋਮਲ ਘਰੇ।
ਹਾਂਜੀ।
ਜਾਂ ਕੋਮਲ ਲਾਇਆ ਇਹਨੂੰ, ਆਉਂਦੀ ਵਾਰੀ ਇਹ ਨਾ ਹੋਵੇ ਖੁਸ਼ ਵਾਪਸ ਤੁਰਿਆ ਆਵੇ।
ਹਾਂਜੀ, ਠੀਕ ਹੈ। ਸਹੀ ਗੱਲ ਹੈ। ਹਾਂਜੀ, ਓਕੇ, ਸਾਨੂੰ ਪਿਆਰ ਦੇ ਦਿਓ।
ਓਕੇ, ਜਿਉਂਦੇ ਵਸਦੇ ਰਹੋ, ਸੁੱਖ ਸੁਖਾਵਾਂ ਨਾਲ ਘਰੇ ਜਾਓ, ਸੁੱਖ ਸੁਖਾਵਾਂ ਨਾਲ ਘਰੇ।
ਹਾਂਜੀ। ਹਾਂਜੀ।
ਇੱਕ ਜਣਾ ਘਰੇ ਉੱਥੇ ਜਾਓ ਤੇ ਇੱਕ ਜਣਾ ਵਾਪਸ ਆਓ।
ਹਾਂਜੀ, ਸਹੀ।
ਓਕੇ, ਧਿਆਨ ਨਾਲ। ਸੇਵਕਾ ਕੰਮ ਖਤਰੇ ਵਾਲਾ ਹੀ ਆ, ਸੇਵਕਾ ਕੰਮ ਖਤਰੇ ਵਾਲਾ ਏ। ਇੱਧਰ ਵੇਖੋ YouTube family, ਕਿੰਨੇ ਫਲਾਵਰ ਦੁਪਹਿਰ ਵੇਲੇ ਖਿੜਦੇ ਆ, ਦੁਪਹਿਰ ਖਿੜੀ ਆ। ਐਸ ਗਮਲੇ ਤੇ ਸਭ ਤੋਂ ਜ਼ਿਆਦੇ ਆ, ਬਾਕੀਆਂ ਤੇ ਘੱਟ ਆ। ਉਧਰ ਵਾਈਟ ਆ, ਇਸ ਕਰਕੇ ਘੱਟ ਪਤਾ ਲੱਗਦਾ ਪਿਆ। ਆ ਦੇਖੋ, ਇੱਧਰ ਵਾਈਟ ਆ ਤੇ ਇੱਧਰ ਵੀ ਯੈਲੋ, ਇੱਧਰ ਯੈਲੋ ਤੇ ਵਾਈਟ। ਵਾਓ, ਦੁਪਹਿਰੇ ਬਹੁਤ ਸੋਹਣੇ ਲੱਗਦੇ ਹੁੰਦੇ ਆ। ਜਿਹੜੇ ਉੱਪਰ ਵਾਲੇ ਲਾਏ ਨਾ ਉਹਦੇ ਤੇ ਵੀ, ਪਰ ਇੱਕ ਇੱਕ ਦੋ ਦੋ ਹੀ ਲੱਗਦੇ ਆ, ਇਹਨਾਂ ਤੇ ਬਹੁਤ ਜ਼ਿਆਦਾ ਲੱਗਣ ਲੱਗ ਪਏ, ਬਹੁਤ ਪਿਆਰੇ ਲੱਗਦੇ ਆ। ਸੋ ਹੁਣ ਚੱਲਦੇ ਆਪਾਂ ਅੰਦਰ। ਖੁਸ਼ ਗਿਆ ਹੋਇਆ ਏ ਕੋਮਲ ਨੂੰ ਛੱਡਣ ਤੇ ਮੈਂ ਕਿਹਾ ਮੈਂ ਵੇਟ ਕਰਦੀ ਆ। ਜਗਸੀਰ ਤੇ ਜਗਸੀਰ ਦੇ ਪਾਪਾ ਗਏ ਉਹਦੇ ਦੋਸਤਾਂ ਨੂੰ ਛੱਡਣ। ਤੇ ਦੇਖੋ ਬਾਬਾ ਜੀ।